ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ doctor Kainth, SP health care centre Barnala ਤੋਂ। ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਅੱਜ ਦੀ ਵੀਡੀਓ IBD ਵਾਲੇ ਪੇਸ਼ੈਂਟ, IBS ਤੇ ulcerative colitis ਵਾਲੇ ਤੇ ਸੰਗ੍ਰਹਿਣੀ ਵਾਲੇ ਪੇਸ਼ੈਂਟਾਂ ਲਈ ਬਹੁਤ ਜ਼ਿਆਦਾ ਲਾਭਦਾਇਕ ਸਿੱਧ ਹੋਣ ਵਾਲੀ ਹੈ। ਖੁਸ਼ਖਬਰੀ ਹੈ ਇਸ ਤਰ੍ਹਾਂ ਦੇ ਪੇਸ਼ੈਂਟਾਂ ਲਈ ਜਿਹੜੇ ਵਾਰ-ਵਾਰ ਟਾਇਲਟ ਜਾਂਦੇ ਨੇ, ਟਾਇਲਟ ਜਾ ਕੇ ਅੱਕ ਥੱਕ ਚੁੱਕੇ ਨੇ, ਮੀਸਾਕੋਲ ਕੰਟੀਨਿਊ ਯੂਜ਼ ਕਰਨ ਦੇ ਬਾਵਜੂਦ ਵੀ ਟਾਇਲਟ ਦੇ ਵਿੱਚ ਬਲੱਡ ਆ ਰਿਹਾ, ਵਾਰ-ਵਾਰ ਟਾਇਲਟ ਜਾਣੀ ਪੈਂਦੀ ਆ, ਮਿਊਕਸ ਆ ਰਿਹਾ। ਇਸ ਤਰ੍ਹਾਂ ਦੇ ਮਰੀਜ਼ਾਂ ਦੇ ਲਈ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਲਾਭਦਾਇਕ ਸਿੱਧ ਹੋਣ ਵਾਲੀ ਹੈ। ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ। ਇਸ ਵੀਡੀਓ ਦੇ ਵਿੱਚ ਅਸੀਂ ਹੱਲ ਲੈ ਕੇ ਆਏ ਹਾਂ ਇਸ ਬਿਮਾਰੀ ਦਾ, ਜਿਹੜਾ ਕਿ ਅਸੀਂ ਲੰਮੇ ਤਜਰਬੇ ਤੋਂ ਬਾਅਦ ਜਿਹੜੇ ਪੇਸ਼ੈਂਟਾਂ ਦਾ ਹੱਲ ਅਸੀਂ ਆਪਣੀ ਕਲੀਨਿਕ ਦੇ ਵਿੱਚ ਕੀਤਾ ਜਾਂ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਇਹ ਜਿਹੜੀ ਹੈਗੀ ਆ ਮੈਡੀਸਨ ਤੁਹਾਨੂੰ ਇੱਕ ਪੁੜੀ ਦੇ ਵਿੱਚ ਬੰਨ੍ਹ ਕੇ ਦੇ ਰਹੇ ਹਾਂ, ਇਹਨਾਂ ਦਵਾਈਆਂ ਦੇ ਨਾਲ ਕਰ ਰਹੇ ਹਾਂ। ਇਹਨਾਂ ਦਵਾਈਆਂ ਦੇ ਨਾਲ ਉਹਨਾਂ ਦਾ ਇਲਾਜ ਹੋਇਆ ਜਿਨ੍ਹਾਂ ਦੇ ਲਗਾਤਾਰ ਕੰਟੀਨਿਊ ਮੀਸਾਕੋਲ ਚੱਲ ਰਹੀ ਸੀ, ਪ੍ਰੈਡਨੀਸੋਲੋਨ ਚੱਲ ਰਹੀ ਸੀ। ਮੀਸਾਕੋਲ ਪ੍ਰੈਡਨੀਸੋਲੋਨ ਕੰਟੀਨਿਊ ਚੱਲਣ ਦੇ ਬਾਵਜੂਦ ਵੀ ਪੇਸ਼ੈਂਟ ਬਲੱਡ ਆ ਰਿਹਾ ਸੀ, ਮਿਊਕਸ ਆ ਰਿਹਾ ਸੀ, ਬੜੇ ਦਿੱਕਤ ਦੇ ਵਿੱਚ ਸਨ ਪੇਸ਼ੈਂਟ। ਸਤਿਗੁਰ ਦੀ ਕਿਰਪਾ ਦੇ ਨਾਲ ਇਸ ਪੁੜੀ ਦੇ ਵਿੱਚ ਪਾਈ ਹੋਈ ਦਵਾਈ ਦੇ ਨਾਲ ਅਸੀਂ ਪੇਸ਼ੈਂਟਾਂ ਨੂੰ ਸੋਲਿਊਸ਼ਨ ਦੇ ਚੁੱਕੇ ਹਾਂ ਤੇ ਪੇਸ਼ੈਂਟ ਸਤਿਗੁਰ ਦੀ ਕਿਰਪਾ ਨਾਲ ਸੌਖੇ ਹੋਏ ਨੇ। ਜਿਹੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਸੀ ਲੰਮੇ ਟਾਈਮ ਤੋਂ ਥਾਂ ਥਾਂ ਤੋਂ ਦਵਾਈਆਂ ਖਾ ਕੇ, ਕੋਲੋਨੋਸਕੋਪੀਆਂ ਕਰਾ ਕੇ, ਇੰਡੋਸਕੋਪੀਆਂ ਕਰਾ ਕੇ, ਸਿਗਮੋਇਡੋਸਕੋਪੀ ਕਰਾ ਕੇ, ਬਾਇਓਪਸੀ ਕਰਾ ਕੇ ਅੱਕ ਥੱਕ ਚੁੱਕੇ ਸਨ, ਉਹ ਪੇਸ਼ੈਂਟ ਵੀ ਸਤਿਗੁਰ ਦੀ ਕਿਰਪਾ ਨਾਲ ਸੌਖੇ ਹੋਏ ਨੇ। ਸਾਡੇ ਕੋਲ ਅਨੇਕਾਂ ਹੀ ਪੇਸ਼ੈਂਟਾਂ ਦਾ ਹਿਸਟਰੀ ਪਈ ਹੈ, ਠੀਕ ਹੋਏ ਪੇਸ਼ੈਂਟ ਜਿਹੜੇ ਸਾਡੇ ਕੋਲ ਕਵਰ ਹੋਏ ਨੇ ਵਾਹਿਗੁਰੂ ਦੀ ਕਿਰਪਾ ਨਾਲ। ਕਰਨ ਵਾਲਾ ਸਤਿਗੁਰ ਹੈ, ਗੁਰੂ ਨਾਨਕ ਪਾਤਸ਼ਾਹ ਦੀ ਦਇਆ ਦੇ ਨਾਲ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਪੇਸ਼ੈਂਟ ਸੌਖੇ ਹੋਏ ਨੇ, ਸੌਖੇ ਹੋ ਰਹੇ ਨੇ। ਤੁਸੀਂ ਜੇ ਲੰਮੇ ਟਾਈਮ ਤੋਂ ਇਸ ਬਿਮਾਰੀ ਦੇ ਨਾਲ ਪੀੜਤ ਹੋ ਤਾਂ ਕਿਰਪਾ ਕਰਕੇ ਆਪਣੀ ਡਿਟੇਲ ਸਾਡੇ ਦਿੱਤੇ ਹੋਏ WhatsApp number 'ਤੇ ਭੇਜੋ। ਪੇਸ਼ੈਂਟ ਦਾ ਨਾਮ, ਪੇਸ਼ੈਂਟ ਦਾ ਐਡਰੈਸ, ਪ੍ਰੋਬਲਮ ਕਿੰਨੇ ਟਾਈਮ ਤੋਂ ਆ, ਕਿਹੜੀਆਂ ਦਵਾਈਆਂ ਖਾ ਚੁੱਕੇ ਹੋ। ਅਸੀਂ ਇਸ ਪੁੜੀ ਨੂੰ ਇੱਕ ਟਰਾਇਲ ਪੀਰੀਅਡ ਦੇ ਰਹੇ ਹਾਂ ਇਸ ਤਰ੍ਹਾਂ ਦੇ ਪੇਸ਼ੈਂਟਾਂ ਨੂੰ, ਜਿਹੜੇ ਕਿ 7 ਦਿਨ ਇਹਨੂੰ ਯੂਜ਼ ਕਰਨਗੇ। 7 ਦਿਨਾਂ ਦੇ ਵਿੱਚ ਜੇ ਤੁਹਾਨੂੰ ਇਫੈਕਟ ਲੱਗਦਾ ਵੀ ਸਾਨੂੰ ਬੈਨੀਫਿਟ ਦੇ ਰਹੀ ਹੈ, ਤਾਂ ਤੁਸੀਂ ਇਹਨੂੰ ਕੰਟੀਨਿਊ ਕਰਕੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਸਕਦੇ ਹੋ। ਤੇ ਜਿਹੜੇ ਪੇਸ਼ੈਂਟ ਬਹੁਤ ਲੰਮੇ ਟਾਈਮ ਤੋਂ ਪੀੜਤ ਨੇ, ਜਿਨ੍ਹਾਂ ਦੇ ਕਿ ਅੰਤੜੀਆਂ ਦੇ ਵਿੱਚ ਅਬਸੈਸ ਬਣ ਚੁੱਕੀ ਹੈ, ਸੋਜ ਬਣ ਚੁੱਕੀ ਹੈ, ਅਫਾਰਾ ਰਹਿੰਦਾ, ਗੈਸ ਬਹੁਤ ਬਣਦੀ ਹੈ, ਦਵਾਈਆਂ ਲੈ ਕੇ ਬਹੁਤ ਅੱਕ ਥੱਕ ਚੁੱਕੇ ਨੇ, ਉਹ ਪੇਸ਼ੈਂਟ ਸਾਡੇ ਕੋਲ ਆ ਕੇ ਕਲੀਨਿਕ ਮਿਲਣ, ਕਿਉਂਕਿ ਉਹਨਾਂ ਲਈ ਅਸੀਂ ਥੈਰੇਪੀ ਦਿੰਦੇ ਹਾਂ ਅਤੇ ਨਾਲ ਟਰੀਟਮੈਂਟ ਦਿੰਦੇ ਹਾਂ, ਜਿਹੜਾ ਉਹਨਾਂ ਨੂੰ ਅਕੋਰਡਿੰਗ ਟੂ ਡਿਜ਼ੀਜ਼, ਮਤਲਬ ਉਹਨਾਂ ਦੀ ਬਿਮਾਰੀ ਦੇ ਹਿਸਾਬ ਨਾਲ ਸਾਨੂੰ ਦਵਾਈ ਲਾਉਣੀ ਪੈਂਦੀ। ਜਿਹੜੀ ਇਹ ਦਵਾਈ ਹੈ ਯੂਨੀਵਰਸਲ ਮੈਡੀਸਨ ਆ, ਇਹਨੂੰ ਜਿਹੜੇ ਪੇਸ਼ੈਂਟ ਵਾਰ-ਵਾਰ ਟੋਇਲਟ ਜਾਂਦੇ ਆ, ਟੋਇਲਟ ਗਏ, 5-7 ਮਿੰਟ ਬਾਅਦ ਫਿਰ ਜਾਣਾ ਪੈ ਗਿਆ। ਕਈ ਵਾਰ ਬੈਠੇ ਬੈਠਿਆਂ ਨੂੰ ਦੁਬਾਰਾ ਮਤਲਬ ਕਿਹੜਾ ਉੱਠਿਆ, ਨਾਲਾ ਬੰਨ੍ਹਦੇ ਬੰਨ੍ਹਦੇ ਦੁਬਾਰਾ ਫਿਰ ਟੋਇਲਟ ਬੈਠ ਗਏ, ਮਿਊਕਸ ਆ ਰਿਹਾ, ਬਲੱਡ ਆ ਰਿਹਾ, ਉਹਨਾਂ ਪੇਸ਼ੈਂਟਾਂ ਵਾਸਤੇ ਇਹ ਪੁੜੀ ਕੰਮ ਕਰਦੀ ਹੈ, ਠੀਕ ਹੈ। ਤੇ ਇਹ ਪੁੜੀ ਮਤਲਬ ਵਿਦਇਨ 7 ਡੇ ਦੇ ਵਿੱਚ ਰਿਜ਼ਲਟ ਦਿੰਦੀ ਹੈ। ਇੱਕ ਗੱਲ ਤੁਹਾਨੂੰ ਹੋਰ ਦੱਸਦੇ ਹਾਂ, ਕਈਆਂ ਦੇ ਮਨਾਂ 'ਚ ਭੁਲੇਖਾ ਹੋਊਗਾ ਵੀ ਇਸ ਪੁੜੀ ਦੇ ਵਿੱਚ ਸ਼ਾਇਦ ਸਟੀਰੋਇਡ ਪਾਇਆ ਹੋਊਗਾ। ਅਸੀਂ ਕਿਸੇ ਵੀ ਕਿਸਮ ਦਾ ਕੋਈ ਸਟੀਰੋਇਡ ਨਹੀਂ ਯੂਜ਼ ਕਰਦੇ, ਐਲੋਪੈਥੀ ਮੈਡੀਸਨ ਕੋਈ ਯੂਜ਼ ਨਹੀਂ ਕਰਦੇ। ਸਾਡੇ ਕਲੀਨਿਕ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਐਲੋਪੈਥੀ ਮੈਡੀਸਨ ਨਾ ਯੂਜ਼ ਕੀਤੀ ਜਾਏ। ਬਹੁਤ ਪੇਸ਼ੈਂਟ ਜਿਹੜੇ ਲੰਮੇ ਟਾਈਮ ਤੋਂ ਐਲੋਪੈਥੀ ਵਿੱਚ ਲੱਗੇ ਹੁੰਦੇ ਨੇ, ਉਹਨਾਂ ਵਾਸਤੇ ਨੋਰਮਲ ਮੈਡੀਸਨ ਯੂਜ਼ ਕਰਵਾਉਂਦੇ ਹਾਂ, ਉਹ ਵੀ ਲੌਂਗ ਟਰਮ ਤੋਂ ਉਹਨਾਂ ਦੀ ਯੂਜ਼ ਹੋਈ ਹੁੰਦੀ ਹੈ, ਤਾਂ ਕਰਕੇ ਥੋੜ੍ਹਾ ਟਾਈਮ ਸਪੋਰਟ ਦੇ ਤੌਰ 'ਤੇ ਯੂਜ਼ ਹੁੰਦੀ ਹੈ, ਉਸ ਤੋਂ ਬਾਅਦ ਹੌਲੀ ਹੌਲੀ ਉਹ ਬੰਦ ਹੋ ਜਾਂਦੀ ਹੈ। ਕਿਸੇ ਪੇਸ਼ੈਂਟ ਦੀ 5 ਦਿਨਾਂ 'ਚ, ਕਿਸੇ ਦੀ 10 ਦਿਨਾਂ 'ਚ, ਕਿਸੇ ਦੀ 15 ਦਿਨਾਂ 'ਚ, ਕਿਸੇ ਦੀ ਮਹੀਨੇ 'ਚ। ਜਿਹੜੇ ਵਹਿਮੀ ਹੁੰਦੇ ਨੇ ਉਹਨਾਂ ਨੂੰ ਲਗਾਤਾਰ ਵੀ ਲੈਣੀ ਪੈ ਜਾਂਦੀ। ਮੈਂ ਇਹ ਗੱਲਾਂ ਤੁਹਾਨੂੰ ਤਾਂ ਦੱਸ ਰਿਹਾ ਕਿ ਇਸ ਵੀਡੀਓ ਦੇ ਰਾਹੀਂ ਤੁਹਾਡੇ ਮਨ ਦੇ ਸਾਰੇ ਡਾਊਟ ਕੱਢ ਦਿੱਤੇ ਜਾਣ ਕਿ ਤੁਸੀਂ ਜੀ ਬਾਅਦ ਵਿੱਚ ਕਮੈਂਟ ਬਾਕਸ ਦੇ ਵਿੱਚ ਜਾਂ ਫੋਨ 'ਤੇ ਗੱਲਬਾਤ ਕਰਦੇ ਨੇ, ਕਈ ਪੇਸ਼ੈਂਟ ਸਾਨੂੰ ਅਨੇਕਾਂ ਹੀ ਫੋਨ ਆਉਂਦੇ ਨੇ ਵੀ ਜੀ ਤੁਸੀਂ ਕੋਈ ਐਲੋਪੈਥੀ ਤਾਂ ਨਹੀਂ ਵਰਤਦੇ, ਕੋਈ ਪੁੜੀ 'ਚ ਐਲੋਪੈਥੀ ਤਾਂ ਨਹੀਂ ਪਾਈ ਵੀ। ਇੱਦਾਂ ਦੇ ਸਵਾਲਾਂ ਦੇ ਜਵਾਬ ਅਸੀਂ ਵੀਡੀਓ 'ਚ ਹੀ ਦੇ ਚੁੱਕੇ ਹਾਂ ਤੁਹਾਨੂੰ। ਕਿਸੇ ਨੂੰ ਤਾਂ ਗੈਸ ਬਣਦਾ, ਕਿਸੇ ਨੂੰ ਭਾਰਾਪਨ ਰਹਿੰਦਾ, ਕਿਸੇ ਨੂੰ ਘਬਰਾਹਟ ਹੁੰਦੀ ਹੈ, ਕਿਸੇ ਨੂੰ ਉਲਟੀ ਆਉਣ ਵਾਂਗੂ ਲੱਗਦਾ, ਕਿਸੇ ਦਾ ਮਤਲਬ ਮਨ ਟੈਨਸ਼ਨ 'ਚ ਰਹਿੰਦਾ, ਕਿਸੇ ਨੂੰ ਨੀਂਦ ਨਹੀਂ ਆਉਂਦੀ ਪ੍ਰੋਪਰ, ਕਿਸੇ ਦੀ ਲੱਤਾਂ ਟੁੱਟਦੀਆਂ ਨੇ ਅਤੇ ਟੋਇਲਟ ਜਾਂਦੇ ਨੇ, ਉੱਥੇ ਬੈਠੇ ਜ਼ੋਰ ਲੱਗੀ ਜਾਂਦਾ, ਆਉਂਦੀ ਨਹੀਂ ਟੋਇਲਟ। ਕਈਆਂ ਨੂੰ ਮਤਲਬ ਟੋਇਲਟ ਇੱਦਾਂ ਲੱਗਦਾ ਵੀ ਲੈਟਰਿਨ ਵਾਲੀ ਜਗ੍ਹਾ 'ਤੇ ਫਸ ਗਈ, ਮੌਕੇ ਨੇ, ਮਾਸ ਬਾਹਰ ਨੂੰ ਆਉਂਦਾ। ਅਲੱਗ-ਅਲੱਗ ਹਰੇਕ ਦੀ ਪ੍ਰੋਬਲਮ ਆ, ਪ੍ਰੋਬਲਮ ਦੇ ਅਕੋਰਡਿੰਗਲੀ ਸਾਨੂੰ ਟਰੀਟਮੈਂਟ ਦੇਣਾ ਪੈਂਦਾ। ਪਰ ਇਹ ਪੁੜੀ ਜਿਹੜੇ ਪੇਸ਼ੈਂਟ ਵਾਰ-ਵਾਰ ਟੋਇਲਟ ਜਾਂਦੇ ਨੇ ਉਹਨਾਂ ਵਾਸਤੇ ਖਾਸ ਕਰਕੇ ਤਿਆਰ ਹੋਈ ਆ ਅਤੇ ਜਿਨ੍ਹਾਂ ਨੂੰ ਬਲੱਡ ਆ ਰਿਹਾ, ਮਿਊਕਸ ਆ ਰਿਹਾ, ਉੱਦਾਂ 'ਤੇ ਫੁੱਲ ਕੰਮ ਕਰੂਗੀ। ਬਾਕੀ ਜਿਨ੍ਹਾਂ ਨੂੰ ਜੋ ਵੀ ਪ੍ਰੋਬਲਮ ਹੈ, ਜਿਹੜੀਆਂ ਮੈਂ ਪ੍ਰੋਬਲਮਾਂ ਤੁਹਾਨੂੰ ਦੱਸ ਚੁੱਕਿਆ, ਉਹ ਪ੍ਰੋਬਲਮਾਂ ਦੇ ਅਕੋਰਡਿੰਗਲੀ ਅਸੀਂ ਟਰੀਟਮੈਂਟ ਦਿੰਦੇ ਹਾਂ। ਉਹ ਤੁਸੀਂ ਪ੍ਰੋਬਲਮਾਂ ਆਪਣੀਆਂ ਜਿਹੜੀਆਂ ਸਾਡੇ ਦਿੱਤੇ ਹੋਏ WhatsApp number 'ਤੇ ਤੁਸੀਂ ਸ਼ੇਅਰ ਕਰ ਸਕਦੇ ਹੋ। ਤੁਹਾਡੇ ਆਂਢ ਗੁਆਂਢ, ਤੁਹਾਡਾ ਰਿਸ਼ਤੇਦਾਰ, ਦੋਸਤ, ਮਿੱਤਰ ਕੋਈ ਵੀ ਇਸ ਪ੍ਰੋਬਲਮ ਦੇ ਨਾਲ ਪੀੜਤ ਆ ਤਾਂ ਕਿਰਪਾ ਕਰਕੇ ਇਸ ਟਰਾਇਲ ਪੀਰੀਅਡ 7 ਡੇਜ਼ ਦਾ ਜਿਹੜਾ 600 ਰੁਪੀਸ ਦੇ ਵਿੱਚ ਅਸੀਂ ਦੇ ਰਹੇ ਹਾਂ, ਓਨਲੀ 600 ਰੁਪੀਸ ਦੇ ਵਿੱਚ ਤੁਹਾਡੇ ਘਰ ਬੈਠੇ ਤੁਹਾਨੂੰ ਇਹ ਟਰੀਟਮੈਂਟ ਭੇਜ ਰਹੇ ਹਾਂ ਉਹਨਾਂ ਪੇਸ਼ੈਂਟਾਂ ਲਈ ਜਿਹੜੇ ਪੇਸ਼ੈਂਟ ਸਿਰਫ ਤੇ ਸਿਰਫ ਸੰਗ੍ਰਹਿਣੀ ਰੋਗ ਦੇ ਨਾਲ ਪੀੜਤ ਨੇ, ਵਾਰ-ਵਾਰ ਟੋਇਲਟ ਜਾਂਦੇ ਨੇ, ਬਲੱਡ ਆ ਰਿਹਾ, ਮਿਊਕਸ ਆ ਰਿਹਾ, ਉਹਨਾਂ ਪੇਸ਼ੈਂਟਾਂ ਨੂੰ ਅਸੀਂ ਟਰੀਟਮੈਂਟ ਦੇ ਰਹੇ ਹਾਂ। ਅਤੇ ਇਹਨੂੰ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਟਰਾਇਲ ਲੈ ਸਕਦੇ ਹੋ। ਤੁਹਾਨੂੰ ਲੱਗਦਾ ਵੀ ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਪਲੱਸ ਬੈਨੀਫਿਟਸ ਮਿਲ ਰਿਹਾ ਤਾਂ ਤੁਸੀਂ ਮਤਲਬ ਇਹਨੂੰ ਦੁਬਾਰਾ ਰਿਪੀਟ ਕੰਟੀਨਿਊ ਸਾਡੇ ਕੋਲੋਂ ਕਰ ਸਕਦੇ ਹੋ ਜਾਂ ਫਿਰ ਸਾਡੇ ਕੋਲ ਕਲੀਨਿਕ ਆ ਕੇ ਵੀ ਆਪਣਾ ਇਲਾਜ ਕਰਵਾ ਸਕਦੇ ਹੋ। ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ।